ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਛੇ ਮੱਝਾਂ ਤੇ ਇੱਕ ਤੁਹਾਨੂੰ ਗਾਂ ਦਿਖਾਉਣੀ ਹੈ। ਬਾਕੀ ਕੁਝ ਸੂਈਆਂ ਵਾ, ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਿਆ ਕਰੋ ਜੀ।
ਉਹ ਮਹੀਨੇ ਲਾ ਗਿਆ ਉਹ ਖੁੱਲੇ ਜਿਹੜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ। ਭਰ ਲਈਏ।
ਤੇ ਨਾਮ ਦੱਸ ਦਿਓ ਕਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਬਿਆਸੀ ਅੱਠ ਅਠੱਤੀ ਸਤਾਈ ਸੱਤ ਬਵੰਜਾ।
ਠੀਕ ਹੈ। ਤੇ ਅੱਜ ਮੱਝਾਂ ਸਾਰੀਆਂ ਸੂਈਆਂ ਵਾ?
ਸਾਰੀਆਂ ਮਈਆਂ ਸੂਈਆਂ, ਇੱਕੋ ਵੈੜ ਗੱਭਣੇ, ਬਾਕੀ ਮਈਆਂ ਸਾਰੀਆਂ ਸੂਈਆਂ ਸੂਈਆਂ।
ਗਾਂ ਗੱਭਣ ਆ, ਬਾਕੀ ਸੂਈਆਂ ਵਾ ਹਨਾ। ਤੇ ਗਾਂ ਤੋਂ ਸ਼ੁਰੂਆਤ ਕਰ ਲਈਏ ਫਿਰ।
ਹਾਂਜੀ, ਪਹਿਲਾਂ ਵੱਛੀ ਵੇਖੋ ਬੜੀ ਚੰਗੀ ਆ। ਓਏ ਖੋਲ। ਇਹ ਦੋ ਤਰੀਕ ਨੂੰ ਵੀਰ ਜੀ ਦੇ ਨੌ ਮਹੀਨੇ ਪੂਰੇ ਹੋਣੇ ਆ।
ਹਾਂ, ਦੇਖ ਸਕਦੇ ਜਰਸੀ 'ਚ ਆ।
ਹਾਂਜੀ ਹਾਂਜੀ, ਵੱਛੀ ਬੜੀ ਚੰਗੀ ਆ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਇਹ ਤੇਰਾਂ ਚੌਦਾਂ ਕਿਲੋ ਵੱਛੀ ਚਵਾ ਜਾਊਗੀ ਪਹਿਲਾਂ ਨਹੀਂ।
ਤੋਰੋ ਫਿਰ ਇਹਨੂੰ।
ਉਹਨਾਂ ਘਰੋਂ ਨਾ ਅੱਗੇ ਵੱਛੀ ਲਿਆਂਦੀ ਅੱਗੇ ਅਸੀਂ ਇਦਾਂ ਵੀਡੀਓ ਦੇ ਵਿੱਚ ਇਹਦੀ ਇਹਦੇ ਨਾਲ ਪਹਿਲੇ ਸੂਏ ਦੀ ਉਹਨਾਂ ਦੀ ਵੈੜ ਸੀ ਉਹ, ਤੇ ਉਹ ਪੰਦਰਾਂ ਸੋਲਾਂ ਕਿਲੋ ਦੁੱਧ ਦੇਣੀ ਜਿਹੜੇ ਵੀਰ ਸੱਜਣਾ ਦਿੱਤੀ ਆ।
ਹਾਂਜੀ ਹਾਂਜੀ। ਅੱਛਾ,
ਇਹ ਵੱਛੀ ਪੰਦਰਾਂ ਕਿਲੋ ਤੋਂ ਬਾਹਰ ਦੁੱਧ ਦੇ ਸੀਗੀ।
ਬਾਕੀ ਹਲੇ ਤਿਆਰ ਹੋਣੀ ਆ।
ਇਹ ਦਿਨ ਲਈ ਜੀ। ਥਣ ਵੇਖੋ ਬੜਾ ਬੜਾ ਮੋਟਾ ਲੱਗਾ ਵੱਛੀ ਨੂੰ।
ਸੂਆ ਕਿੰਨਵਾਂ ਸੂਣਾ ਇਹਨੇ?
ਪਹਿਲਣ ਪਹਿਲਣ ਤੇ ਦੰਦਾਂ ਜੇ ਜੇ ਛੇ ਦੰਦ ਆ,
ਅੱਛਾ, ਸੂਆ ਮੂੰਹ ਛੇ ਦੰਦ ਆ ਤੇ ਸੂਆ ਕਹਿੰਦੇ ਪਹਿਲਾਂ ਸੂਣਾ।
ਛੇ ਦੰਦ ਹੋਣ ਡਈ ਆ ਜੀ। ਬਾਕੀ ਢਿੱਲਾਂ ਬਣੀਆਂ ਬੜੀ ਬਣੂਗੀ ਵੱਛੀ।
ਬਾਕੀ ਸਰੀਰੋਂ ਵੀ ਚੰਗੀ ਆ, ਸਾਂਭੀ ਸੁੰਭੀ ਚੰਗੀ ਹੈ, ਬੋਡੀ ਦੀ ਸ਼ਾਈਨਿੰਗ ਚੰਗੀ ਆ ਜਿਹੜੀ।
ਥਣ ਵੇਖੋ ਕਿਹੜਾ ਕਿਹੜਾ ਮੋਟਾ ਲੱਗਾ ਹੈ।
ਇਹ ਆ ਵੀ ਅਜੇ ਭਰਨੀ ਆ, ਅਜੇ ਪੰਜ ਸੱਤ ਦਿਨ ਇਹਨੇ ਲੈ ਜਾਣੇ ਆ ਤੇ ਚੰਗੀ ਤਿਆਰ ਹੋ ਜਾਊਗੀ ਥੱਲੇ ਆ ਦੇਖ ਸਕਦੇ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੱਛੀ ਤੇ ਪੰਜਾਹ ਹਜ਼ਾਰ ਦੀ ਏ, ਦੱਸੋ ਕਿੰਨੇ ਦੇ ਦਈਏ?
ਹਾਂਜੀ, ਜਾਇਜ਼ ਹੀ ਗੱਲ ਕਰ ਦਈਏ,
ਤੁਸੀਂ ਦੱਸ ਦਿਓ। ਜਾਇਜ਼ ਖੱਟੀਆਂ ਬੂੰਦਾਂ ਹੁੰਦੀਆਂ ਨੇ।
ਆਪ ਹੀ ਕਰ ਦਿਓ,
ਪੰਤਾਲੀ ਦੇ ਦਈਏ?
ਹੋਰ ਕਰ ਦਿਓ ਮਾਨ।
ਕਿੰਨਾ ਕਰਦੀ ਦੱਸੋ?
ਚਾਲੀ ਹਜ਼ਾਰ ਪੂਰੇ ਦੇ ਦਈਏ।
ਚਾਲੀ ਦੇ ਦੋ ਹਜ਼ਾਰ ਛੋਟ ਕਰਾਂਗੇ, ਅਠੱਤੀ ਹਜ਼ਾਰ ਦੀ ਵੱਛੀ ਦੇਣੀ ਆ।
ਅੱਛਾ, ਅਠੱਤੀ ਹਜ਼ਾਰ ਦੀ।
ਹਾਂਜੀ, ਕੋਈ ਨਹੀਂ।
ਚਲੋ ਬਾਕੀ ਮੌਕੇ ਤੇ ਕਰ ਦੋਗੇ। ਠੀਕ ਹੈ ਜੀ। ਤੇ ਹੁਣ ਝੋਟੀਆਂ ਦਿਖਾ ਦਈਏ।
ਪਹਿਲਾਂ ਝੋਟੀ ਸੂਈ ਜੇ ਵੀਰ ਜੀ, ਅੱਜ ਤੀਜਾ ਦਿਨ ਜੇ, ਚੌਥਾ ਦਿਨ ਸੂਈ ਨੂੰ ਜੇ, ਬੋਲਾ ਹੀ ਹੋਊਗਾ ਇਸ ਲਈ ਅੱਠ ਕਿਲੋ ਜੇ।
ਠੀਕ ਹੈ। ਅੱਛਾ,
ਹੁਣ ਇਹ ਲੱਥੀ ਹੈ ਗੱਡੀ ਵੀ ਉਹ ਲੱਗੀ ਜੇ।
ਇਹ ਹੁਣੇ ਆਈ ਹੈ, ਜਦੋਂ ਉਤਰਾ ਹੀ ਸੰਗਣ ਪਿਆ ਜੀ, ਝੱਬੂ ਵੀ ਨਹੀਂ ਪਾਇਆ ਇਹਨੂੰ।
ਹਾਂਜੀ, ਤੇ ਧਾਰਾਂ ਮਾਰੀਆਂ ਇੱਕ ਕਿਲੋ ਕੋ ਚੋਈ ਜੇ, ਪਾਸ ਕਰਕੇ ਲਿਆਂਦੀ। ਵਾਪਸ ਮਾ ਇੱਕ ਨੰਬਰ ਉਹ ਬੱਚੇ ਨਾਲ ਬਿਲਕੁਲ ਉਹ ਮਿਲਦੀ। ਉਹ ਬੱਚਾ ਛੱਡ ਹੀ ਦੇ ਮੜ ਜਾ ਨੂੰ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਦਸ ਕਿਲੋ ਤੋਂ ਬਾਹਰ ਦੇ ਜੂਗੀ। ਵੱਡੀ ਝੋਟੀ ਆ, ਵੇਖੋ ਸਿੰਗੀ ਸੰਗੀ ਝੋਟੀ ਨੂੰ ਕਿੱਦਾਂ ਲੱਗੀ, ਕਿੱਦਾਂ ਯਾਰ ਨਸਲ ਹੈ ਝੋਟੀ ਦੀ। ਇੱਧਰ ਵੇਖੋ ਲੇਵਾ ਲਾਵਾ ਕਿੱਡਾ ਸਾਫ ਹੈ ਝੋਟੀ ਦਾ,
ਠੀਕ ਹੈ। ਆ ਦੇਖ ਸਕਦੇ ਹਵਾਨਾ ਇਹਦਾ।
ਥੱਲੇ ਕਿੱਡੀ ਸਾਫ ਹੈ ਝੋਟੀ।
ਇਹ ਹੁਣੇ ਗੱਡੀ ਚੋਂ ਲੱਥੀ ਆ, ਹੁਣੇ ਬੱਚਾ ਇੱਕ ਵਾਰੀ ਛੱਡ ਕੇ ਵੇਖ ਲੈਂਦੇ ਕਹਿੰਦੇ।
ਨਹੀਂ ਹਿਲਦੀ ਨਹੀਂ ਕਦੇ ਵੀ।
ਮਗਰ ਕੀ ਇਹਦੇ?
ਮਗਰ ਇਹਦੇ ਇਕੱਠਾ ਜੇ ਪਤਾ।
ਮਗਰ ਇਹਦੇ ਕੱਟਾ ਹੈ।
ਮਾਰੋ ਤੁਹਾਨੂੰ
ਬਾਕੀ ਬਿਲਕੁਲ ਗੋਲ ਸਿੰਗ ਦੀ ਆ, ਚਿਹਰਾ ਦੇਖ ਸਕਦੇ ਜੀ।
ਬਹੁਤ ਸੀ ਠੰਡੀ ਝੋਟੀ ਪਤਾ ਨਹੀਂ
ਘਰ ਰੱਖਣ ਵਾਲੀ ਝੋਟੀ ਆ।
ਆ ਵੇਖੋ, ਕੋਈ ਪਤਾ ਹੀ ਨਹੀਂ ਨਾ ਆਉਂਦਾ ਤੇ ਬਾਕੀ ਜੋ ਪੂਰਾ ਨਾ ਆਈ ਝੋਟੀ ਵੇਖੋ,
ਠੀਕ ਹੈ ਜੀ।
ਬਹੁਤ ਸਾਫ ਹੈ ਚਵਾਈ। ਬਾਕੀ ਆਈ ਹਾਂ ਉਧਰੋਂ ਬੱਚਾ ਚੁੰਗੀ ਜਾਂਦਾ, ਪਰੇ ਖਿੱਚ
ਚਲੋ ਤੋਰ ਦਿਓ ਇੱਕ ਵਾਰੀ।
ਜਿਹੜਾ ਬੱਚਾ ਲਾ
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ ਤਰ੍ਹਾਂ। ਲੈ ਜਾਓ ਘੁਮਾ ਕੇ ਇਹਨੂੰ, ਸਿੱਧੀ ਲੈ ਜਾਓ ਵੀਰ ਜੀ ਇੱਕ ਵਾਰੀ ਘੁਮਾ ਕੇ। ਹਾਂ, ਦੇਖ ਸਕਦੇ। ਬਾਕੀ ਅਜੇ ਟਾਈਮ ਦੁਪਹਿਰ ਦਾ ਵਾ ਤੇ ਜੇ ਹੁਣੇ ਗੱਡੀ ਚੋਂ ਲੱਥੀ ਆ, ਪਾਸ ਕਰਕੇ ਕਹਿੰਦੇ ਲਿਆਂਦੀ ਆ।
ਪੱਤੇ ਬੰਦ।
ਹਾਂ, ਦੇਖ ਸਕਦੇ ਜੇ ਥੱਲੇ ਇੱਕ ਵਾਰੀ ਹਵਾਨਾ ਇਹਦਾ ਲਾਗੇ ਤੋਂ, ਭਾਵੇਂ ਇਸ ਤਰ੍ਹਾਂ ਹੀ ਫੇਰ ਥੱਲੇ ਬਹਿ ਜਾ।
ਬਾਕੀ ਆ ਵੇਖੋ ਫੇਰ ਮੈਂ ਥੱਲੇ ਬਹਿ ਜਾਓ, ਠੰਡੀ ਆ ਉਹ ਪਰਵਾਹ ਥੋੜਾ ਝੋਟੀ
ਬਾਕੀ ਪਿੱਠ ਪੁੜੇ ਦੇ ਵੀ ਚੰਗੀ ਹੈ ਵੀ ਚਲੋ ਗਾਂਹ ਵੀ ਚਾਰ ਸੌ ਵਿੱਚ ਆਉਣ ਵਾਲੀ ਆ, ਫੱਬਦੀ ਆ ਝੋਟੀ ਉਸ ਤਰ੍ਹਾਂ। ਕਿੰਨਾ ਵੀਰ ਜੀ ਫਿਰ ਮੁੱਲ ਰੱਖੀ ਇਹਦਾ?
ਮੁੱਲ ਵੇਖ ਲਓ ਝੋਟੀ ਦੇ ਪਚਾਸੀ ਹਜ਼ਾਰ ਦੀ ਵੇਚ ਛੱਡੀ ਦੀ ਆ, ਅੱਸੀ ਹਜ਼ਾਰ ਦੀ ਦੇ ਦੀ ਝੋਟੀ।
ਹਾਂਜੀ, ਕਰ ਦੋ ਮਾਨਤਾ ਨਾਲ, ਪੰਜ ਹਜ਼ਾਰ ਛੱਡ ਦਈਏ, ਪਝੱਤਰ ਦੀ ਦੇ ਦਈਏ।
ਦੱਸੋ ਕਿੰਨਾ ਕਰਦੀ ਹੈ? ਧੱਕਾ ਹੋਣਾ ਚੱਲ ਦੇ ਦਾਂਗੇ।
ਨਹੀਂ, ਧੱਕਾ ਨਹੀਂ ਹੁੰਦਾ। ਠੀਕ ਹੈ। ਤੇ ਹੁਣ ਦੁੱਧ ਕਿੰਨਾ, ਅੱਠ ਕਿਲੋ ਚਵਾ ਦੋਗੇ ਘਰੋਂ?
ਹਾਂ ਇਹ ਬੋਲਾ ਹੀ ਆ ਵੀਰ ਜੀ, ਤਾਜ਼ਾ ਬੱਚਾ ਜਿਹਾ ਤੀਜੇ ਦਿਨ ਜੇ ਸੂਈ ਨੂੰ,
ਆਹ ਬੱਚਾ ਜੇ ਜਿਹੜਾ ਇਹਦਾ ਕੂਲਾ ਬੱਚਾ ਵਾ।
ਤਾਜੀ ਸੂਈ।
ਕਿੰਨਾ ਕੁ ਉਤਰਾ ਦੁੱਧ
ਬਾਕੀ ਕੋਈ ਔਲ ਕਰ ਜੇ ਉਹਦੀ ਫੁੱਲ ਗਰੰਟੀ, ਥਣਾ ਦੀ ਫੁੱਲ ਗਰੰਟੀ।
ਦੁੱਧ ਕਿੰਨਾ ਕਰੀ ਜਾਊਗੀ ਇਹ?
ਦੁੱਧ ਵਿੱਚ ਦਸ ਕਿਲੋ ਤੋਂ ਬਾਹਰ ਦੇ ਜੂਗੀ ਝੋਟੀ।
ਠੀਕ ਹੈ ਜੀ। ਮੋਹਰਾ ਦੀ ਝੋਟੀ ਆ। ਹੁਣ ਆ ਵੀ ਕਹਿੰਦੇ ਵੀ ਪਸਮਾ ਕੇ ਚਲੋ ਦਿਖਾ ਦਈਏ।
ਆ ਵੀ ਪਹਿਲਾਂ ਝੋਟੀ ਸੂਈ ਜੇ ਵੀਰ ਜੀ, ਛੇ ਦੰਦ ਜੇ ਥੱਲੇ ਦੁੱਧ ਝੋਟੀ ਥੱਲੇ ਦੁੱਧ ਕਹਿਣ ਦੀ ਗੱਲ ਨਹੀਂ, ਚਵਾ ਕੇ ਦੇਣਾ ਨੌ ਕਿਲੋ ਹੋਊਗਾ ਹੁਣ।
ਠੀਕ ਹੈ। ਨੌ ਲੀਟਰ ਜਿਹੜਾ ਤਿਆਰ ਹੈ।
ਆ ਪੰਜਵਾਂ ਛੇਵਾਂ ਨਾਲ ਦੇਣਾ, ਨੌਵਾਂ ਤੋਂ ਬਾਹਰ ਉਹ ਚੋ ਕੇ ਤਸੱਲੀ ਕਰਕੇ ਵੀ ਖੜੇ।
ਇਹ ਕਿੰਨਾ ਕਰੀ ਜਾਊਗੀ?
ਦੁੱਧ ਗਿਆਰਾਂ ਬਾਰਾਂ ਕਿਲੋ ਝੋਟੀ ਦੇ ਜੂਗੀ, ਵੱਡੀ ਝੋਟੀ ਆ।
ਚਲੋ ਬੰਨੋ ਫਿਰ ਇਹਨੂੰ। ਇਹਦੇ ਮਗਰ ਕੀ ਆ?
ਇਹਦੇ ਮਗਰ ਵੀ ਕੱਟਾ ਜੇ।
ਇਹਦੇ ਮਗਰ ਵੀ ਕੱਟਾ ਹੀ ਆ, ਤਾਜ਼ਾ ਹੀ ਆ ਬੱਚਾ ਉਤਨਾ ਇਹਦਾ ਵੀ।
ਵੇਖੋ ਚਵਾਈ ਝੋਟੀ ਦੀ, ਵੇਖੋ ਲੇਵਾ ਲਾਵਾ ਝੋਟੀ ਦਾ, ਚਵਾਈ ਵੇਖੋ ਝੋਟੀ ਦੀ।
ਦਿਖਾ ਦੋ, ਅਜੇ ਦਹੀਂ ਆ ਪਸਮਾ ਉਤਰ।
ਉਸ ਲੈਣ ਤੋਂ ਬਣਾ ਕੇ
ਦਿਖਾ ਦੋ ਵੀਰ ਜੀ ਚਵਾ, ਪਸਮ ਗਈ ਆ ਹੁਣ ਜਿਹੜੀ।
ਵੇਖੋ ਚਵਾਈ ਕਿਤੇ ਝੋਟੀ ਦੀ,
ਤੇ ਪਿਛਲੇ ਥਣਾਂ ਦਾ ਦਿਖਾ ਦੋ ਚਵਾ।
ਬਹੁਤ ਸਾਫ ਹੈ ਵੀਰ ਜੀ ਚਵਾਈ ਦਾ, ਚਵਾਈ ਤੋਂ ਕੋਈ ਡੰਗਰ ਨਾ ਫੇਲ ਹੋਊਗਾ।
ਚਲੋ ਖੋਲੋ ਫਿਰ ਤੋੜ ਦਈਏ।
ਤੇ ਬਾਕੀ ਇਹ ਬੇਨਤੀ ਹੈ ਵੀਰ ਜੀ, ਆਨਲਾਈਨ ਜਿਹੜਾ ਲਊਗਾ ਉਹਦੀ ਗਰੰਟੀ ਜੇ, ਜਿਹਨੇ ਆਪ ਆਣ ਕੇ ਵੇਖ ਕੇ ਜਾਂ ਪਾਸ ਕਰਕੇ ਖੜਨੀ ਆ, ਗੇਟੋਂ ਬਾਹਰ ਹੋਊਗੀ, ਕੋਈ ਗਰੰਟੀ ਨਹੀਂ ਜੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਤੋਂ ਵੇਖ ਕੇ ਤਸੱਲੀ ਆਪਣੀ ਵੀਡੀਓ ਦੋ ਤਿੰਨ ਵਾਰੀ ਵੇਖ ਕੇ ਫਿਰ ਸੌਦਾ ਕਰੇ, ਮੁੜ ਕੇ ਸਾਈਆਂ ਪਾ ਪਾ ਕੇ ਕਹਿਣਾ ਵਾਪਸ ਪਾ ਦੋ, ਉਹ ਨਹੀਂ ਜੇ ਪੈਣੀਆਂ।
ਬਾਕੀ ਸਾਹ ਵਾਲੀਆਂ ਚੀਜ਼ਾਂ ਹੁੰਦੀਆਂ ਵਾ, ਇੱਥੋਂ ਹੀ ਵੇਚ ਚਾਖ ਕੇ ਤਸੱਲੀ ਕਰਕੇ ਖਲੋ।
ਬਾਕੀ ਇਹ ਵੀ ਗੋਲ ਸਿੰਗ ਦੀ ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ ਉਸ ਤਰ੍ਹਾਂ।
ਵੇਖੋ ਝੋਟੀ ਥੱਲੇ ਖਾਣ, ਵੇਖੋ ਝੋਟੀ ਨੂੰ ਕੀ ਲੱਗਾ ਆ। ਨੌ ਕਿਲੋ ਬਾਹਰ ਦੁੱਧ ਹੋਊਗਾ, ਚੋ ਕੇ ਦੇਣਾ ਆ, ਤਸੱਲੀ ਕਰਕੇ ਕੋਈ ਖੜੇ। ਲੈ ਆ, ਅੱਜ ਪੰਜਵਾਂ ਛੇਵਾਂ ਦਿਨ ਝੋਟੀ ਸੂਈ ਨੂੰ ਆ।
ਹਾਂ, ਦੇਖ ਸਕਦੇ ਜੇ ਥੱਲਿਆ
ਇੱਧਰ ਥਾਂ ਤੋਂ ਮਗਰ ਨਹੀਂ ਬਾਬਾ
ਚੰਗੀ ਝੋਟੀ ਤਿਆਰ ਹੋਈ ਹੈ।
ਅਰੇ ਉਹ ਫਿਰ ਉਹ ਤੁਹਾਨੂੰ
ਹਾਂ, ਦੇਖ ਸਕਦੇ ਜੀ, ਹੁਣ ਪੂਰਾ ਪਸਮ ਗਈ ਜਿਹੜੀ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੀ ਕਰ ਗਈ ਆ। ਕਿੰਨਾ ਫਿਰ ਮੁੱਲ ਇਹਦਾ?
ਨਾਲ ਹੀ ਵੀ ਡੇਢ ਮੁੱਲ ਦਾ ਵੀਰ ਜੀ ਪਚਾਨਵੇਂ ਜੋ ਮਰਜ਼ੀ ਕਰੀਏ, ਨੱਬੇ ਹਜ਼ਾਰ ਦੇ ਦਈਏ।
ਕਰ ਦਈਏ ਕਿ ਦੋ ਚਾਰ ਹਜ਼ਾਰ ਛੋਟ, ਪਚਾਸੀ ਦੇ ਦਈਏ,
ਦੱਸੋ ਕਿੰਨੀ ਕਰਦੀ ਏ? ਤਿਰਾਸੀ ਦੀ ਨਹੀਂ ਤਾਂ ਕਹਾ ਹੋਣਾ ਜੀ, ਦੇ ਦਾਂਗੇ, ਛੋੜ ਹੀ ਹੋਣੀ ਜੀ।
ਅੱਸੀ ਦੀ ਪੂਰੇ ਦੀ ਜਾਣ ਦੀ ਪੂਰੇ ਅੱਸੀ ਦੀ।
ਚੋਂ ਮੁੜ ਕੇ ਕੋਈ ਵੀਰ ਪਝੱਤਰ ਛਿਹੱਤਰ ਵਾਲਾ ਫੋਨ ਨਾ ਲਾਵੇ ਕਿ ਜੋ ਮਰਜ਼ੀ ਨਾਲ ਛੋੜ ਹੀ ਕਰਨੀ ਆ।
ਅੱਛਾ, ਤੇ ਦੁੱਧ ਕਿੰਨਾ ਦੱਸਿਆ ਸੀ ਕਰੀ ਜੇ,
ਦੁੱਧ ਵੀਰ ਜੀ ਨੌ ਕਿਲੋ ਝੋਟੀ ਥੱਲੇ ਚੋ ਕੇ ਦੇਣਾ ਹੈ।
ਤੇ ਕਿੰਨਾ ਕਰੀ ਜਾਊਗੀ ਇਹ?
ਦੁੱਧ ਗਿਆਰਾਂ ਬਾਰਾਂ ਕਿਲੋ ਪਹਿਲਾਂ ਝੋਟੀ ਚਵਾ ਜਾਊਗੀ। ਵੇਖੋ ਝੋਟੀ ਪਲੀ ਕਿੱਦਾਂ ਆ,
ਬਾਕੀ ਚਲੋ ਅਜੇ ਤਾਜ਼ੇ ਹੀ ਬੱਚੇ ਆ ਸਾਰੀਆਂ ਦੇ, ਤੇ ਇਹ ਆ ਵੀ ਅਜੇ ਪੱਠੇ ਪੁੱਠੇ ਵੀ ਨਹੀਂ ਪੈਂਦੇ ਜੇ, ਆਹੀ ਤਰ੍ਹਾਂ ਤੂੜੀਆਂ ਹੀ ਪੈਂਦੀਆਂ ਸਾਰੇ ਕਿਤੇ।
ਸਾਰੀ ਝੋਟੀਆਂ ਸੂਈਆਂ ਆ।
ਆ ਦੇਖ ਸਕਦੇ ਜੇ, ਕਿਤੇ ਪੱਠਿਆਂ ਵਾਲੀ ਜਗ੍ਹਾ ਤੇ ਚਲ ਗਈ ਤੇ ਚਲੋ ਦੁੱਧ ਇਹਨੇ ਚੰਗਾ ਭਰੀ ਜਾਣਾ ਵਾ।
ਕੱਟਿਆ ਛੱਡ ਦੇ।
ਹੁਣ ਇੱਕ ਆ ਵੀ ਮੱਝ ਤਾਜ਼ੀ ਸੂਈ ਜਾਂਦੀ ਆ।
ਇਹ ਵੀ ਤਾਜ਼ੀ ਸੂਈ ਵੀਰ ਜੀ ਹੁਣੇ ਆਈ ਹੈ ਵੀ ਤੁਹਾਡੇ ਸਾਹਮਣੇ ਰੱਖੀਆਂ ਜੋੜਾ ਜੀ।
ਕਿੰਨੇ ਦਿਨਾਂ ਦੀ ਸੂਈ ਆ ਇਹ?
ਇਹਨੂੰ ਇਹ ਤੀਜਾ ਦਿਨ ਜੇ ਸੂਈ ਨੂੰ।
ਠੀਕ ਹੈ, ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਦਸ ਕਿਲੋ ਤੋਂ ਬਾਹਰ ਦੇ ਜੂਗੀ।
ਅੱਛਾ,
ਹੁਣ ਸੱਤ ਕਿਲੋ, ਸੱਤ ਅੱਠ ਕਿਲੋ ਬੋਲੇ ਹੋਣਾ ਥੱਲੇ।
ਤੇ ਸੂਈ ਕਿੰਨੇ ਦਿਨਾਂ ਦੀ ਆ?
ਸੂਈ ਆ ਪਰਸੋਂ ਦੀ ਏ,
ਠੀਕ ਹੈ, ਤੀਸਰਾ ਦਿਨ ਹੈ ਅੱਜ ਸੂਈ ਨੂੰ।
ਤਾਜ਼ੀ ਸੂਈ ਏ ਪਰੇ।
ਦਿਖਾ ਦਿਓ ਚਵਾ ਇਹਦਾ,
ਬਹੁਤ ਚਵਾਈ ਕਦੇ ਲੱਗੀ ਐ,
ਮਗਰਲੇ ਥਣਾਂ ਦਾ ਦਿਖਾ ਦਿਓ ਚਵਾ।
ਚਵਾਈ ਬਹੁਤ ਸਾਫ ਹੈ।
ਚਲੋ ਖੋਲੋ ਫਿਰ, ਤੋਰ ਦਈਏ, ਤੋਰ ਦੋ ਫਿਰ। ਇਹ ਕਿੰਨਾ ਦੁੱਧ ਦੱਸਿਆ ਕਰੀ ਜਾਊਗੀ?
ਦੁੱਧ ਵੀਰ ਜੀ ਦਸ ਕਿਲੋ ਤੋਂ ਬਾਹਰ ਦੇ ਜੂਗੀ। ਮੈਂ ਨਾ ਸਾਂਭੀ ਗਏ ਨੇ ਘੱਟ ਆ, ਝੋਟੀ ਆ, ਸਾਂਭੀ ਗਏ ਨੇ ਘੱਟ ਆ।
ਸਾਂਭੇ ਘੱਟ ਆ ਕਿਸੇ ਨੇ,
ਬਾਕੀ ਸਾਫ ਸੁਥਰੀ ਵੇਖੋ, ਥੱਲੇ ਲੇਵਾ ਲਾਵਾ ਕਿੱਦਾਂ ਦਾ ਆ।
ਥੱਲਿਆਂ ਪੂਰੀ ਸਫਾਈ ਆ।
ਇਹ ਭੁੱਖੀਆਂ ਭਾਖੀਆਂ ਆਈਆਂ ਆ। ਸਿੰਗ ਸੁੰਗ ਵੇਖੋ ਕਿੱਡਾ ਚੰਗਾ ਲੱਗਾ ਆ।
ਬਾਕੀ ਇਹ ਆ ਵੀ ਚਲੋ ਹੈਗੀ ਮੱਝ ਦੁੱਧ ਵਾਲੀਆਂ ਨਿਸ਼ਾਨੀਆਂ ਚਲੋ ਚੰਗੀਆਂ ਵਾ, ਸਾਂਭ ਘੱਟ ਹੋਈ ਆ। ਕੋਈ ਜਿਹੜਾ ਸਾਂਭ ਵਾਲਾ ਲੈ ਜਾਊਗਾ, ਦੁੱਧ ਇਹਨੇ ਚੰਗਾ ਭਰੀ ਜਾਣਾ।
ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ, ਤੇ ਬਾਕੀ ਆ ਪਿੱਠ ਪੁੜੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਸਿੰਗੀ ਵੇਖੋ ਕਿੱਡੀ ਨੇਕੀ।
ਉਤਰਾ ਹੈਗੀ ਵੀ ਚਲੋ ਗੋਲ ਸਿੰਗ ਦੀ ਆ।
ਤੀਜਾ ਸੂਆ ਮਹੀਂ ਦਾ ਕੋਈ ਦੂਜਾ ਮੱਲੇ ਤੀਜਾ ਮੱਲੇ, ਵੇਖੋ ਸਿੰਗੀ ਸਾਂਗੀ ਕਿੱਡੀ ਚੰਗੀ ਆ।
ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਇਹਦਾ ਵੀਰ ਜੀ ਉੜਦੀ ਵਾਲਾ ਹੀ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਕਿ ਕਰ ਦਈਏ ਵਿੱਚ ਥੋੜੀ ਬਹੁਤ ਛੋਟ ਹੋਰ
ਹਾਂਜੀ, ਦੋ ਛੱਡ ਦਈਏ,
ਹੋਰ ਛੱਡ ਦਈਏ
ਹੋਰ ਹਜ਼ਾਰ ਛੱਡ ਦਿੰਦੇ, ਬਾਹਠ ਦੇ ਦਾਂਗੇ ਯਾਰ।
ਪੂਰੇ ਸੱਠ ਦੀ, ਪੂਰੇ ਸੱਠ ਹਜ਼ਾਰ ਦੀ ਦੇ ਦਈਏ।
ਆ ਵੀ ਸੂਈ ਜੇ, ਮਗਰ ਇਹਦੇ ਵਿੱਚ ਹੀ ਕੱਟੀ ਜੇ।
ਇਹਦੇ ਮਗਰ ਵੀ ਕੱਟੀ ਆ ਤੇ ਆਹ ਦੇਖ ਸਕਦੇ
ਇਹਦੇ ਕੋਲ ਦੁੱਧ ਦਸ ਕਿਲੋ ਆਂਦੇ, ਨੌ ਕਿਲੋ ਕਰਕੇ ਦੇਣਾ। ਵੇਖੋ ਮਹੀਂ ਦਾ ਥਣ ਲੇਵਾ, ਚੋ ਕੇ ਤਸੱਲੀ ਕਰਕੇ ਦਸਾਂ ਦਿਨਾਂ ਦੀ ਸੂਈ ਮਗਰ ਕੱਟੀ ਜੇ ਇਹਦੇ।
ਪੱਕਾ ਤਿਆਰ ਜਿਹੜਾ ਨੌ ਲੀਟਰ। ਠੀਕ ਹੈ, ਇਹ ਕਿੰਨਾ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ ਵੀ ਗਿਆਰਾਂ ਬਾਰਾਂ ਕਿਲੋ ਦੇ ਡੰਗਰ ਨਾ ਭੁੱਖੇ ਭਾਖੇ ਤੁਹਾਨੂੰ ਪਤਾ ਆਏ ਇੱਕ ਤੇ ਇੱਕ ਤੂੜੀਆਂ ਤਾੜੀਆਂ ਪੈਣ ਡਈ ਹੈ, ਦੁੱਧ ਦਿਹਾੜੀ ਤੇ ਦਿਲ ਧਰ ਗਈ ਮਹੀਂ, ਦੁੱਧ ਬਾਰਾਂ ਕਿਲੋ ਚੋ ਆ ਜਾਊਗੀ।
ਹਾਂਜੀ ਹਾਂਜੀ। ਤੇ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ,
ਤੇ ਚਵਾਈ ਲੱਗੀ ਕਿਤੇ ਕਾਹਨੂੰ ਗੱਲਾਂ। ਚੱਲ ਵੇਖੋ ਥੱਲੇ ਮਹੀਂ ਲੈ ਵਰਲਾ ਵਰਲਾ ਥਣ ਵੇਖੋ ਕਿਦਾਂ ਲੱਗਾ ਆ। ਚੱਲ ਲੈ ਜਾ, ਐਚ ਐਫ ਗਾਂ ਵਾਂਗੂ ਲੇਵਾ ਲਈ ਫਿਰਦੀ ਆ। ਵੇਖੋ
ਆਹ ਦੇਖ ਸਕਦੇ ਜੀ, ਗਾਵਾਂ ਵਰਗਾ ਹਵਾਨਾ ਵਾ ਜਿਹੜਾ ਇਹਦਾ।
ਬਹੁਤ ਚੰਗੀ ਮਹੀਂ।
ਆਹ ਦੇਖ ਸਕਦੇ ਜੀ। ਕਿੰਨਾ ਫਿਰ ਵੀਰ ਜੀ ਰੱਖੀ ਇਹਦਾ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਦਾ ਕਰਨ ਨੂੰ ਅੱਸੀ ਜੋ ਮਰਜ਼ੀ ਕਰੇ, ਪਝੱਤਰ ਹਜ਼ਾਰ ਦੀ ਦੇ ਦਈਏ।
ਥੋੜੀ ਬਾਰੀ ਛੋਟ ਹੋਰ ਕਰ ਦਈਏ ਪੂਰੇ ਸੱਤਰ ਦੀ।
ਦੱਸੋ ਕਿੰਨੀ ਕਰ ਦਈਏ? ਦੋ ਸੱਤਰ ਦੀ ਛੱਡਾਂਗੇ, ਅਠਾਹਠ ਹਜ਼ਾਰ ਦੀ ਮਹੀਂ ਦੇਵਾਂਗਾ, ਭਾਅ ਵੇਖ ਲਿਓ ਕਿਤੇ ਨਾ ਮਿਲੂਗਾ।
ਅੱਛਾ, ਅਠਾਹਠ ਹਜ਼ਾਰ ਦੀ। ਠੀਕ ਹੈ ਜੀ, ਅਠਾਹਠ ਹਜ਼ਾਰ ਦੀ ਇਹ ਦੇ ਦੇਣੀ ਹੈ ਕਹਿੰਦੇ।
ਲੇਵਾ ਵੇਖੋ ਮਹੀਂ ਨੂੰ।
ਤੇ ਹੁਣ ਆ ਵੀ ਮੱਝ ਸੱਜਰ ਸੂਈ, ਇਹ ਪਰਸੋਂ ਦੀ ਸੂਈ, ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀ ਸੂਈ ਪਰਸੋਂ ਦੀ ਸੂਈ ਜੇ, ਇਹ ਤੋਂ ਬੋਲਾ ਹੀ ਹੋਣਾ ਸੱਤ ਕਿਲੋ ਜੀ। ਦੁੱਧ ਵੀਰ ਜੀ ਦਸ ਕਿਲੋ ਤੋਂ ਬਾਹਰ ਦੇ ਜੂਗੀ।
ਦਸ ਕੁ ਲੀਟਰ ਇਹ ਵੀ ਕਰੀ ਜਾਊਗੀ ਹਨਾ।
ਚਵਾਈ ਇੱਕ ਨੰਬਰ ਮਗਰ ਕੱਟਾ ਜਿਹਦੇ ਵੀ।
ਖੋਲੋ ਫਿਰ ਤੋਰ ਦਈਏ ਇਹਨਾਂ ਨੂੰ। ਬਾਕੀ ਇਹ ਆ ਵੀ ਪਿੱਠ ਪੁੜੇ ਦੀ ਚੰਗੀ ਹੈ ਵੀ।
ਲੈ
ਲੈ ਜਾ ਕਰੀ ਹੁਣ ਸਿੱਧੀ ਤੋਰ ਦੋ।
ਉਹ ਮੇਰੇ ਤੋਂ ਗੱਡੀ ਪੂਰੀ ਉਹ ਤੇਰੀ ਭੈਣ ਨੂੰ ਮਹੀਂ ਚੁੰਨਿਆ ਸਾਰੀ ਥੋੜਾ ਆ ਕਟਾ ਕੁੜੀ ਹਵਾ ਮਹੀਂ ਦਵਾ ਕਰਦੀ ਸਾਰੀ ਸਾਰੇ ਦੀ। ਲਾ ਪਹਿਲਾਂ ਟਾਕੀਆਂ ਲਿਆ ਕੇ ਉਹ ਮਈਆਂ ਨੂੰ ਬੰਨ, ਉਹ ਬੱਚਿਆਂ ਨੂੰ ਬੰਨ, ਪਹਿਲਾਂ ਟਾਕੀਆਂ ਲਿਆ ਉੱਥੋਂ ਘਰੋਂ ਲਫਾਫੇ ਲਿਆ।
ਤੇ ਬਾਕੀ ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੇਖ ਲਓ ਵੀਰ ਜੀ, ਮਹੀਂ ਬੜੀ ਚੰਗੀ ਹੈ, ਤਾਜੀ ਸੂਈ ਜੇ ਪਰਸੋਂ ਦੀ, ਸੱਤ ਕਿਲੋ ਬੋਲਾ ਹੀ ਹੋਊਗਾ ਹਲੇ।
ਹਾਂਜੀ ਹਾਂਜੀ।
ਦੁੱਧ ਵੀ ਦਸ ਕਿਲੋ ਦਾ ਨਾ, ਚਵਾਈ ਕਿਤੇ ਲੱਗੀ ਰੜੀ ਮੋਟੀ।
ਦੇ ਦਈਏ ਪੈਂਹਠ ਹਜ਼ਾਰ ਦੀ।
ਥੋੜਾ ਪਤਾ ਮਾਨੋ ਕਰ ਦਿਓ।
ਦੋ ਛੱਡ ਦਾਂਗੇ ਤਰੇਹਠ ਦੀ।
ਤਰੇਹਠ ਦੀ ਕਿ ਹੋਰ ਕਰ ਦਈਏ?
ਹਾਂਜੀ, ਦੱਸੋ।
ਪੂਰੇ ਸੱਠ ਦੀ ਦੇ ਦਈਏ ਜੀ।
ਪੰਜ ਸੌ ਛੋਟ ਹੋਊ ਸੱਠ ਦੀ, ਮਹੀਂ ਬੜੀ ਚੰਗੀ ਹੈ।
ਅੱਛਾ, ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।